ਜ਼ਿਲ੍ਹਾ ਪਠਾਨਕੋਟ ਤੋਂ ਇਸ ਮੌਕੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪਠਾਨਕੋਟ ਵਿਖੇ ਨਾਲ ਹੀ ਲੱਗਦੇ ਧਾਰ ਖੇਤਰ ਵਿੱਚ ਮੱਤੀ ਵਿੱਚ ਇੱਕ ਵਿਆਹੁਤਾ ਔਰਤ ਦੀ ਸ਼ੱਕੀ ਹਾਲਾਤਾਂ ਵਿੱਚ ਹੈ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁੜੀ ਦਾ ਵਿਆਹ ਤਕਰੀਬਨ ਢਾਈ ਤੋਂ ਤਿੰਨ ਸਾਲ ਪਹਿਲਾਂ ਕੀਤਾ ਗਿਆ ਸੀ। ਉੱਥੇ ਹੀ ਪੁਲਿਸ ਵੱਲੋਂ ਵੀ ਇਹ ਖਦਸ਼ਾ ਕਰ ਦਿੱਤਾ ਗਿਆ ਹੈ ਕਿ ਕੁੜੀ ਦਾ ਜਿਹੜਾ ਪਤੀ ਸੀਗਾ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ। ਮਧੂ ਬਾਲਾ ਨਾਮ ਦੀ ਕੁੜੀ ਹੈ, ਉਸ ਦਾ ਜਿਹੜਾ ਘਰ ਵਾਲਾ ਸੀਗਾ ਉਸ ਨੂੰ ਦੇ ਦਾਜ ਦਹੇਜ ਲਈ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਦੇ ਚੱਲਦਿਆਂ ਕੁੜੀ ਨੇ ਫਾਹਾ ਲੈ ਲਿਆ ਜਾਂ ਉਸ ਨੂੰ ਮਾਰ ਦਿੱਤਾ ਗਿਆ। ਇਸ ਦਾ ਖੁਲਾਸਾ ਜਿਹੜਾ ਪੋਸਟਮਾਰਟਮ ਤੋਂ ਬਾਅਦ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੈ ਇਸ ਮੌਕੇ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਤਿੰਨ ਸਾਲ ਪਹਿਲਾਂ ਉਹਨਾਂ ਨੇ ਉਹਨਾਂ ਦੀ ਲੜਕੀ ਦਾ ਵਿਆਹ ਕੀਤਾ ਸੀ। ਮਧੂਬਾਲਾ ਦਾ ਵਿਆਹ ਤਰਸੇਮ ਲਾਲ ਪੁੱਤਰ ਧਰਮ ਸਿੰਘ ਵਾਸੀ ਮੱਟੀ ਨਾਲ ਹੋਇਆ ਸੀ। ਉਹਨਾਂ ਨੇ ਦੱਸਿਆ ਕਿ ਵਿਆਹ ਤੋਂ ਕੁਝ ਦੇਰ ਬਾਅਦ ਹੀ ਦੋਵਾਂ ਵਿੱਚ ਲੜਾਈ ਝਗੜਾ ਸ਼ੁਰੂ ਹੋ ਗਿਆ ਤੇ ਦੋ ਤਿੰਨ ਵਾਰੀ ਪਹਿਲਾਂ ਵੀ ਪਿੰਡ ਦੇ ਸਰਪੰਚ ਅਤੇ ਪਤਵੰਤੇ ਸੱਜਣਾ ਵੱਲੋਂ ਬੈਠ ਕੇ ਇਹਨਾਂ ਦਾ ਕੰਪਰੋਮਾਈਜ਼, ਇਹਨਾਂ ਦਾ ਸਮਝੌਤਾ ਕਰਾਇਆ ਗਿਆ ਸੀ। ਜੇਕਰ ਤੁਹਾਡੀ ਵੀ ਕਿਸੇ ਧੀ ਭੈਣ ਨਾਲ ਇਸ ਤਰ੍ਹਾਂ ਦਾ ਹੁੰਦਾ ਹੈ, ਰੱਬ ਨਾ ਕਰੇ ਹੋਵੇ, ਖੁਦਾ ਨਾ ਖਾਸਤਾ ਕਿਸੇ ਨਾਲ ਹੋਵੇ, ਤਾਂ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਅਸੀਂ ਉਸ ਨੂੰ ਮੀਡੀਆ ਦੇ ਰਾਹੀਂ ਦੇਸ਼ ਦੀ ਆਵਾਜ਼ ਬਣਾਵਾਂਗੇ ਤੇ ਕੁੜੀਆਂ ਨੂੰ ਇਨਸਾਫ ਦਿਵਾਉਣ ਵਿੱਚ ਤੁਹਾਡੇ ਨਾਲ ਪਹਿਲ ਕਦਮੀ ਦਿਖਾਵਾਂਗੇ। ਪਰੰਤੂ ਜਿਵੇਂ ਹੀ ਉੱਥੇ ਉਹ ਉਹਦੇ ਕੁੜੀ ਦੇ ਪਰਿਵਾਰ ਦੇ ਮੈਂਬਰ ਪਹੁੰਚੇ ਤਾਂ ਕੁੜੀ ਬੇਹੋਸ਼ ਪਈ ਸੀ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਵੇਰੇ ਪੰਜ ਸਾਢੇ ਪੰਜ ਵਜੇ ਦੇ ਕਰੀਬ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੀ ਲੜਕੀ ਬੇਹੋਸ਼ ਹੋ ਹੋ ਗਈ ਹੈ। ਜਿਵੇਂ ਹੀ ਉੱਥੇ ਉਹ ਪਹੁੰਚੇ ਤਾਂ ਲੜਕੀ ਦੀ ਮੌਤ ਹੋ ਚੁੱਕੀ ਸੀ। ਉਸ ਨੂੰ ਨੇੜੇ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਉਸ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਡਾਕਟਰਾਂ ਨੇ ਦੱਸਿਆ ਕਿ ਪੋਸਟਮਾਰਟਮ ਤੋਂ ਬਾਅਦ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਕੀਤਾ ਜਾ ਸਕਦਾ ਹੈ। ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਪਠਾਨਕੋਟ ਤੋਂ ਖਾਸ ਰਿਪੋਰਟ। ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰੋ ਤੇ ਹੁਣ।
ਕੀ ਘਟਨਾ ਕੀ ਹੋਈ ਹੈ ਅ- ਤੁਹਾਡੀ ਬੇਟੀ ਨਾਲ ਕੀ ਹੋਇਆ ਹੈ?
ਕੋਈ ਘਟਨਾ ਹੈ, ਕੁੜੀ ਸਵੇਰੇ ਸਾਡੇ ਕੋਲ ਹੀ ਰਾਤੀ ਰਾਤੀ ਗਈ ਹੈ। ਬੜੀ ਸੋਹਣੀ ਕੁੜੀ ਸਾਡੀ, ਰਾਤ ਰਹੀ ਹੈ। ਸਵੇਰੇ ਉਹਨੇ ਪ੍ਰਾਹੁਣੇ ਨੇ ਸਾਨੂੰ ਫੋਨ ਕੀਤਾ ਕਿ ਸਾਡੀ ਤੁਹਾਡੀ ਕੁੜੀ ਹੋਸ਼ ਨਹੀਂ ਘਰੇ ਦੀ, ਆਓ ਘੜੀ ਜਲਦੀ ਆਓ, ਪਤਾ ਨਹੀਂ ਕੀ ਗੱਲ ਹੈ ਇਹਨੂੰ। ਅਸੀਂ ਜਿੰਨੇ ਗਏ ਤਿੰਨੇ ਜਾਣੇ ਅੱਗੇ ਗਏ ਤਾਂ ਕੁੜੀ ਆਕੜੇ ਦੀ।
ਕਿੰਨੇ ਵਜੇ ਫੋਨ ਆਇਆ ਸੀਗਾ?
ਪੰਜ ਵਜੇ ਸਵੇਰੇ। ਹਾਂ, ਰਾਤ ਦੀ ਘਰਾਂ ਮਾਰੀ ਜਿਹੜੀ ਉਹ ਜਿੱਦਾਂ ਹੀ ਗਏ ਦੇਖਣ ਲੱਗੇ ਕੁੜੀ ਤਾਂ ਕੁੜੀ ਨਾ ਸਾਹ ਨਹੀਂ ਲੈ, ਕੁਛ ਨਹੀਂ ਲੈਵੇ। ਆਹੀ ਚੁੱਕੀ ਵਿਚਾਰਿਆਂ ਨੇ ਤਿੰਨਾਂ ਜਾਣਿਆਂ ਨੇ, ਤਾਂ ਉਹ ਬੱਸ ਹੀ ਕੋਈ ਸਾਡੀ ਗੱਡੀ ਨਹੀਂ, ਮੋਟਰ ਨਹੀਂ ਮਿਲਿਆ।
ਤੇ ਸੱਟਾਂ ਸੁੱਟਾਂ ਵੀ ਲੱਗੀ ਦੀਆਂ ਸੀ?
ਸੱਟਾਂ ਵੀ ਨੱਕ 'ਚ ਵੀ ਲੱਗੇ ਦਾ ਨਿਸ਼ਾਨ ਜਿਹਾ ਤੇ ਨਾਲੇ ਹੱਥਾਂ 'ਚ ਲੱਗੇ ਦੇ ਨੇ।
ਨਹੀਂ, ਪੁਲਿਸ ਕੀ ਕਹਿੰਦੀ?
ਪਤਾ ਨਹੀਂ ਹੁਣ ਕੀ ਹੁਣ ਕੀ ਹੁੰਦਾ।
ਪੁਲਿਸ ਕੀ ਕਹਿੰਦੀ ਮਾਤਾ ਜੀ?
ਹਾਂਜੀ।
ਪੁਲਿਸ ਕੀ ਕਹਿੰਦੀ?
ਪੁਲਿਸ ਹੁਣ ਦੇਖੋ ਕੀ ਕਰਦੀ ਐ। ਅਸੀਂ ਤਾਂ ਬਸ ਮੌਤ ਦੇ ਬਦਲੇ ਮੌਤ ਲੈਣੀ ਆ ਬਸ, ਹੋਰ ਕੁਛ ਨਹੀਂ ਮੇਰਾ। ਮੇਰੇ ਕੋਲ ਜਿੰਨੇ ਨੇ ਬਿਨੈਣ ਹੁਣ ਕੀ ਲੈਣੇ ਨੇ ਤੇ ਬਸ ਹੁਣ ਮੇਰੇ ਕੋਲ ਕੁਛ ਨਹੀਂ ਹੈ। ਮੌਤ ਦੇ ਬਦਲੇ ਮੌਤ ਮੰਗਣੀ ਹੈ ਮੈਂ।
ਕਿੰਨੀ ਕੁ ਦੇਰ ਹੋਈ ਅ, ਵਿਆਹ ਨੂੰ ਲੜਕੀ ਦੇ?
ਵਿਆਹ ਢਾਈ ਸਾਲ ਹੋਈ ਗਏ ਨੇ। ਬਸ ਇਹੀ ਹੈ ਮੇਰੀ ਮੰਗ, ਮੇਰੀ ਮੰਗ ਇਹੀ ਹੈ ਜੇ ਮੇਰੀ ਸੁਣਾਈ ਹੋਵੇ।
ਇਹ ਪਹਿਲੇ ਵੀ ਲੜਾਈ ਝਗੜਾ ਕਰਦੇ ਰਹੇ?
ਮਾੜਾ ਮੋਟਾ ਤਾਂ ਕੁਦੇ ਘਰ ਨਹੀਂ ਹੁੰਦਾ, ਕੁਦੇ ਘਰ ਨਹੀਂ ਹੁੰਦਾ ਕੋਈ। ਚਲੋ ਧੀ ਵੀ ਚੰਗੀ ਵਿਚਾਰੀ, ਗੱਲਾਂ ਸੁਣਾਉਂਦੀ ਹੁੰਦੀ, ਪਤਾ ਨਹੀਂ ਕਰਦੀ ਨਹੀਂ। ਇਹ ਕੱਟੀਆਂ ਕੱਟੀਆਂ ਮੇਰੀ ਧੀ ਤੇ ਮੇਰੀ।
ਕੀ ਗੱਲਬਾਤ ਹੋਈ ਹੈ ਜੀ?
ਕਿ ਸਾਡੀ ਭੈਣ ਨੂੰ ਮਾਰਤਾ ਉਹਦੇ ਹਸਬੈਂਡ ਨੇ।
ਡੈਡੀ ਕੋਲ ਬੋਲੋ।
ਹਾਂ, ਸਵੇਰੇ ਪੰਜ ਵਜੇ ਜੀ ਨੇ ਫੋਨ ਕੀਤਾ ਸਾਨੂੰ। ਸਵੇਰੇ ਪੰਜ ਵਜੇ ਜਿਸਲੇ ਮੈਂ ਗਿਆ ਤੇ ਕੁੜੀ ਪੂਰੀ ਆਕੜ ਗਈ ਦੀ, ਉਹਦੇ 'ਚ ਕੋਈ ਸਾਹ ਸੱਤ ਨਹੀਂ ਹੋ। ਫਿਰ ਸਾਡਾ ਮੈਂ ਇਹ ਸੋਚਿਆ ਵੀ ਸ਼ਾਇਦ ਬੱਜਾ ਕੁੜੀ।
ਜਾ ਮਾਰਦਾ ਬਾਕੀ
ਮੈਂ ਗੱਡੀ 'ਚ ਪਾ ਕੇ ਬੱਸ 'ਚ, ਪੰਜ ਵਜੇ ਬੱਸ ਆਉਂਦੀ ਹੈ ਸਾਡੇ, ਉਹਦੇ 'ਚ ਪਾ ਕੇ ਤਾਂ ਹਸਪੀਟਲ ਲਿੱਤੀ ਹੈ ਇੱਥੇ
ਜੇ ਕੇ
ਅੱਜ ਕੇ ਹਸਪੀਟਲ। ਉਹਨਾਂ ਕਹਿ ਦਿੱਤਾ ਵੀ ਕੁੜੀ ਡੈਡ ਹੈ, ਬਿਲਕੁਲ ਡੈਡ ਹੈ, ਹੈ ਹੀ ਡੈਡ ਹੀ ਪਹਿਲੀ। ਤੇ ਅੱਜ ਤੋਂ ਇੱਕ ਹਫ਼ਤਾ ਪਹਿਲੇ ਦੀ ਨਾ ਮਾੜੀ ਮੋਟੀ ਹੋਈ ਹੋਣੀ ਹੈ ਗੱਲਬਾਤ। ਫਿਰ ਕੱਲਾ ਸਰਪੰਚ ਆਇਆ, ਕਹਿੰਦਾ ਜ਼ਿਆਦਾ ਬੰਦੇ ਨਹੀਂ ਮੇਰੇ ਘਰ ਲੈ ਕੇ ਆਉਣਾ, ਮੈਨੂੰ ਪਰੇਸ਼ਾਨ ਨਾ ਕਰੋ, ਤੇ ਸਮਝਾ ਕੇ ਆਇਆ ਸੀ ਮੈਂ ਵੀ ਤੇ ਸਰਪੰਚ ਵੀ ਤੇ ਆਪਣਾ ਘਰ ਚਲਾਓ। ਤੇ ਕਹਿੰਦਾ ਵੀ ਮੈਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਆ, ਮੈਂ ਗੁੱਸਾ ਨਹੀਂ ਕੰਟਰੋਲ ਕਰ ਸਕਦਾ ਆਪਣਾ, ਕਿਸੇ ਲਈ ਵੀ ਮੈਂ ਕੁਛ ਕਰ ਸਕਦਾ ਹਾਂ। ਆਈ ਫਿਰ ਸੋਚਿਆ ਵੀ ਚਲੋ ਛੱਡੋ ਪਰੇ, ਕੁੜੀ ਮੁੰਡੇ ਦੀ ਗੱਲ ਹੈ, ਆਪਸ ਵਿੱਚ ਨਾ ਬਣ ਜਾਣੀ ਦੀ ਤਾਲਮੇਲ ਹੋ ਜਾਣਾ। ਤੇ ਸ਼ਾਮੀ ਮੈਨੂੰ ਇਹ ਸਾਢੇ ਅੱਠ ਨੌ ਵਜੇ ਛੱਡ ਕੇ ਆਇਆ, ਦਵਾਈ ਲੈਣ ਗਏ ਰਹੇ ਅਸੀਂ ਕਿਤੇ ਆਪਣੀ ਕੁੜੀ ਨੂੰ।
ਕੱਪੜੇ ਵੀ ਨਹੀਂ ਚੇਂਜ ਕਰਨ
ਕੱਪੜੇ ਵੀ ਨਹੀਂ ਚੇਂਜ ਕਰਤੇ, ਇਹਨ ਕੁੜੀ ਸ਼ਾਮ ਰਾਤ ਹੀ ਮਾਰਤੀ ਆ ਸਾਡੀ।
ਉਹਦੇ
ਕੀ ਨਾਮ ਹੈ ਕੁੜੀ ਦਾ ਜੀ? ਕਿੰਨੀ ਉਮਰ ਹੈ?
ਮਧੂ ਮਧੂਬਾਲਾ, ਪੱਚੀ ਸਾਲ ਉਮਰ ਹੈ।
ਉਮਰ ਉਮਰ ਕਿੰਨੀ ਹੈ? ਤੇ ਕੋਈ ਬੱਚੇ ਵਗੈਰਾ ਹੈਗੇ?
ਹਾਂ, ਬੱਚਾ ਡੇਢ ਸਾਲ ਦਾ ਬੱਚਾ ਮੁੰਡਾ।
ਕੀ ਲੱਗਦਾ ਤੁਹਾਨੂੰ, ਕੀ ਕੀ ਹੋ ਸਕਦਾ?
ਹੋ ਸਕਦਾ ਇਹਨਾਂ ਆਪੇ ਮਾਰੀ ਹੈ ਕੁੜੀ।
ਉਹਦੇ ਨਿਸ਼ਾਨ ਵੀ ਪਏ ਆ ਭਾਜੀ, ਨੱਕ ਤੇ ਵੀ ਨਿਸ਼ਾਨ ਹੈ।
ਉਹਦੇ ਨਿਸ਼ਾਨ ਪਏ ਆ ਇੱਥੇ ਵੀ, ਨੱਕ ਤੇ ਨਿਸ਼ਾਨ ਹੈ, ਹੱਥਾਂ ਤੇ, ਦੋਨਾਂ ਹੱਥਾਂ ਤੇ ਨਿਸ਼ਾਨ। ਕੁੜੀ ਜਾਨੋਂ ਮਾਰਤੀ। ਇਹ ਨਹੀਂ ਪਤਾ ਘੋਟ ਕੇ ਮਾਰੀ ਹੈ, ਕਿੱਦਾਂ ਕੀ ਕੀਤਾ ਕੀ ਨਹੀਂ ਕੀਤਾ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਰਤੀ ਹੈ ਕੰਪਲੇਂਟ।
ਆ ਸਰਪੰਚ ਦਾ ਫੋਨ ਆਇਆ ਵੀ ਕਰ ਸਰਪੰਚ।
ਗੱਲਬਾਤ ਹੋਈ ਹੈ ਜੀ?
ਕੋਈ ਪਤਾ ਨਹੀਂ ਲੱਗਾ, ਸਾਡੀ ਕੁੜੀ ਠੀਕ ਠਾਕ ਸੀ। ਸਵੇਰੇ ਤੱਕ ਫੋਨ ਕੀਤਾ, ਤੁਹਾਡੀ ਕੁੜੀ ਲੁੱਟੇ ਕਰੇ ਦੀ। ਆਈ ਉਹਲੇ ਸਕੂਟਰੀ ਲਈ ਆਈਏ ਮਾਂ ਪੁੱਤਰ ਸਾਰੇ। ਅੱਗੇ ਆਏ ਤਾਂ ਕੁੜੀ ਨੀਤੀ ਹੋਈ। ਅਸੀਂ ਕੀ ਕਰੀਏ? ਉਹ ਅੱਗੇ ਗੱਡੀ ਆਈ ਤਾਂ ਗੱਡੀ ਰੋਕੀ ਆ ਗਈ ਆ ਤਾਂ ਗੱਡੀ ਚ ਭਾਲੀ ਕੁੜੀ ਇੱਥੇ ਹੀ ਡੈਡ ਹੋਈ ਦੀ।
ਕੀ ਨਾਂ ਕੁੜੀ ਦਾ ਤੇ ਕਿੱਥੋਂ ਦੀ ਰਹਿਣ ਵਾਲੀ ਸੀ?
ਕੁੜੀ ਵਾਲੇ ਤਾਂ ਮੱਟੀ ਕੋਟ ਦੀ।
ਕੀ ਨਾਂ ਕੁੜੀ ਦਾ ਕੀ?
ਟਾਹਲੀ ਖੱਡ ਦੀ ਥੋ ਮੱਟੀ ਕੋਟ ਦੀ। ਤੋ ਬਸ ਪਤਾ ਨਹੀਂ ਲੱਗਾ, ਮੇਰੀ ਕੁੜੀ ਮੌਤ ਦੇ ਬਦਲੇ ਮੌਤ।
ਤੇ ਤੁਹਾਨੂੰ ਕੀ ਲੱਗਦਾ?
ਮੇਰਾ ਮਾਰੀ ਇੰਨੀ ਮਾਰੀ ਹੈ, ਤੱਕ ਨਹੀਂ ਵਿਸ਼ਵਾਸ, ਮੈਂ ਤੇ ਨਹੀਂ ਵਿਸ਼ਵਾਸ ਆਦਾ।
ਔਰ ਕਿੰਨੀ ਦੇਰ ਹੋ ਗਈ ਵਿਆਹ ਨੂੰ ਕੁੜੀ ਦੇ ਨੂੰ?
ਯਾ ਡੇਢ ਸਾਲ ਇੱਥੇ ਕਿੰਨੇ ਤਿੰਨ ਸਾਲ ਹੋਈ ਏ, ਤਿੰਨ ਸਾਲ ਹੋਈ ਏ।
ਤਿੰਨ ਸਾਲ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਹੈ? ਇਹੀ ਹੋਈ ਸੀ, ਮੌਤ ਦੇ ਬਦਲੇ ਮੌਤ ਸਾਡੇ ਕੋਲ।
ਨਾਮ ਆਪਣਾ, ਕੀ ਗੱਲਬਾਤ ਹੋਈ?
ਰੂਬੀ ਮੇਰਾ ਨਾਮ। ਮੇਰੀ ਭੈਣ, ਇਨਸਾਫ ਦਵਾਓ ਸਾਨੂੰ, ਫੁੱਲਾਂ ਵਰਗੀ ਸਾਡੀ ਭੈਣ ਚਲੀ।
ਕੀ ਗੱਲਬਾਤ ਕੀ ਹੋਈ ਹੈ?
ਪਤਾ ਨਹੀਂ, ਤੰਗ ਕਰਦਾ ਰਹਿੰਦਾ ਉਹਨੂੰ। ਤਿੰਨ ਸਾਲ ਵਿਆਹ ਕੀ ਹੋਈ ਹੈ, ਕਦੀ ਸੁਖੀ ਰਹੀ ਨਹੀਂ। ਫੋਨ ਕਰੀਏ ਬਸ ਇੰਨਾ ਹੀ ਬੋਲਣਾ, ਜਿੱਲੇ ਮੈਂ ਮਰੀਏਂਗੀ ਉੱਲਾ ਆਇਓ।
ਆਈ ਛੱਡੋ ਛੱਡੋ ਬਸ।
ਇਹ ਜਿਹੜਾ ਮੱਟੀ ਕੋਟੇ ਦੇ ਵਿੱਚ ਜਿਹੜਾ ਮਰਡਰ ਹੋਇਆ ਸਰ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੀ ਵਾਈਫ ਆਪਣੇ ਮਧੂਬਾਲਾ ਦੀ ਡੈਥ ਹੋਈ ਆ। ਅ, ਦਾਜ ਦੂਜ ਮੰਗਦਾ ਸੀ, ਉਹਦੇ ਸਬੰਧ ਚ ਉਹਦੀ ਢਾਈ ਕੁ ਸਾਲ ਤੋਂ ਪਹਿਲਾਂ ਮੈਰਿਜ ਹੋਈ ਸੀ, ਜਿਹਦੀ ਡੈਥ ਹੋ ਗਈ ਆ ਸਵੇਰ ਦੀ, ਤੇ ਉਹਦੇ ਸਬੰਧ 'ਚ ਕਾਰਵਾਈ ਚੱਲ ਰਹੀ ਹੈ।
ਸਰ।
ਕਿਹੜੀ ਕਿਹੜੀ ਅਹ, ਧਾਰਾਵਾਂ ਦੇ ਤਹਿਤ ਜਿਹੜਾ ਮਾਮਲਾ ਦਰਜ?
ਧਾਰਾ ਤਿੰਨ ਸੌ ਚਾਰ ਬੀ ਆਈਪੀਸੀ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਦਹੇਜ ਪੀੜਨ ਨੂੰ ਲੈ ਕੇ ਸਰ?
ਹਾਂਜੀ, ਡੌਰੀ ਡੈਥ।
ਦੋਸ਼ ਦਾ ਕੇਸ ਸਰ, ਅਹ, ਜਿਹੜਾ ਦੋਸ਼ੀ ਆ ਉਹ ਗ੍ਰਿਫਤਾਰ ਕਰ ਦਿੱਤਾ ਗਿਆ ਜੀ?
ਹਾਂਜੀ ਹਾਂਜੀ ਹਾਂਜੀ, ਮਿਲ ਗਿਆ ਦੋਸ਼ੀ।
ਠੀਕ ਹੈ।
ਹੂੰ।
ਇੱਕ around twenty five year old female ਦੀ ਡੈਡ ਬੋਡੀ ਆਈ ਸੀ ਤੇ ਮੱਟੀ ਜੁਗਿਆਲ ਤੋਂ ਉਹਦੇ ਫਾਦਰ ਉਹਨੂੰ ਲੈ ਕੇ ਆਏ ਸੀ, ਤੇ ਕਾਜ਼ ਆਫ ਡੈਥ ਅਸੀਂ ਹਜੇ ਵਿਦਆਊਟ ਪੋਸਟਮਾਰਟਮ ਡਿਕਲੇਅਰ ਨਹੀਂ ਕਰ ਸਕਦੇ। ਜਦੋਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਹੀ ਕਾਜ਼ ਆਫ ਡੈਥ ਕੀ ਉਹ ਡਿਕਲੇਅਰ ਹੋ ਪਾਏਗਾ।
Thank you.